ਸੋਸ਼ਲ ਮੀਡੀਆ ਤੇ ਆਪਣੇ ਵਲੌਗਸ ਕਰਕੇ ਮਸ਼ਹੂਰ ਹੋਏ ਬੀਬੀ ਪ੍ਰਭਲੀਨ ਕੌਰ ਖਾਲਸਾ ਨੂੰ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਤੇ ਉਹ ਆਪਣੇ ਮਹਾਨ ਕੀਰਤਨ ਪ੍ਰੋਗਰਾਮ ਕਰਨ ਦੇ ਲਈ ਵੀ ਜਾਣੇ ਜਾਂਦੇ ਹਨ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਵਲੌਗਸ ਬਣਾ ਕੇ ਪਾਏ ਜਾਂਦੇ ਹਨ ਤੇ ਉੱਥੇ ਹੀ ਬੀਤੇ ਦਿਨਾਂ ਤੋਂ ਲੋਕਾਂ ਦੇ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਵਲੌਗਸ ਦੇ ਵਿੱਚ ਇੱਕ ਗੁਰਸਿੱਖ ਮੁੰਡਾ ਹੁੰਦਾ ਹੈ ਤੇ ਲੋਕਾਂ ਦੇ ਵੱਲੋਂ ਉਹਨੂੰ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਕਿ ਉਹ ਆਪਣੇ ਵਲੌਗਸ ਦੇ ਵਿੱਚ ਉਸ ਮੁੰਡੇ ਨਾਲ ਅਸ਼ਲੀਲ ਗੱਲਾਂ ਕਰਦੀ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਉਸ ਨੂੰ ਕੁੱਲੜ ਪੀਜੇ ਵਾਲਿਆਂ ਦੇ ਨਾਲ ਵੀ ਕੰਪੇਅਰ ਕੀਤਾ ਜਾ ਰਿਹਾ ਹੈ ਤੇ ਹੋਰ ਵੀ ਕਾਫੀ ਕੁਝ ਲੋਕਾਂ ਦੇ ਵੱਲੋਂ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਹੈ। ਉਹ ਲਗਾਤਾਰ ਉਸ ਮੁੰਡੇ ਨਾਲ ਹੀ ਵਲੌਗਸ ਬਣਾਉਂਦੇ ਹਨ, ਪਰ ਇਹਨਾਂ ਸਭ ਤੋਂ ਬਾਅਦ ਇਸ ਗੱਲ ਦਾ ਅੱਜ ਸਾਰਾ ਸੱਚ ਸਾਹਮਣੇ ਆਇਆ ਹੈ ਤੇ ਪ੍ਰਭਲੀਨ ਕੌਰ ਖਾਲਸਾ ਨੇ ਖੁਦ ਕੈਮਰੇ ਸਾਹਮਣੇ ਆ ਕੇ ਇਸ ਗੱਲ ਦੀ ਸੱਚਾਈ ਦੱਸੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੌਰਾਨ ਉਹਨਾਂ ਨੇ ਗਲਤ ਬੋਲਣ ਵਾਲਿਆਂ ਤੇ ਤੰਜ ਕੱਸਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਸ ਨੂੰ ਤੁਸੀਂ ਮੇਰੇ ਨਾਲ ਦੇਖਦੇ ਹੋ ਉਹ ਮੇਰਾ ਸਕਾ ਭਰਾ ਹੈ ਤੇ ਉਹ ਮੇਰੇ ਨਾਲ ਦਾ ਜੰਮਿਆ ਹੈ ਤੇ ਉਹ ਚੱਲਦੀ ਇੰਟਰਵਿਊ ਦੌਰਾਨ ਰੋਣ ਵੀ ਲੱਗ ਜਾਂਦੇ ਹਨ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਤਾਂ ਗੁਰੂ ਨਾਨਕ ਦੇਵ ਜੀ ਨੂੰ ਵੀ ਨਹੀਂ ਬਖਸ਼ਿਆ, ਮੈਂ ਤਾਂ ਫਿਰ ਇਨਸਾਨ ਹਾਂ। ਹਾਲਾਂਕਿ ਉਹਨਾਂ ਨੂੰ ਕਈ ਵੱਡੇ ਪ੍ਰਚਾਰਕਾਂ ਨੇ ਵੀ ਗਲਤ ਬੋਲਿਆ, ਪਰ ਉਹਨਾਂ ਦੇ ਵੱਲੋਂ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਖਰੀਆਂ ਸੁਣਾਈਆਂ ਗਈਆਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਦੇ ਵੀ ਕੀਰਤਨ ਕਰਨਾ ਨਹੀਂ ਛੱਡਾਂਗੇ ਤੇ ਅਸੀਂ ਕਰਦੇ ਰਹਾਂਗੇ, ਬਾਕੀ ਜਿਸ ਨੇ ਜੋ ਬੋਲਣਾ ਬੋਲੀ ਜਾਵੇ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ। ਤੇ ਬਾਕੀ ਤੁਸੀਂ ਉਹਨਾਂ ਦੀ ਇੰਟਰਵਿਊ ਜਾ ਕੇ ਉਸ ਚੈਨਲ ਤੇ ਦੇਖ ਸਕਦੇ ਹੋ ਤੇ ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਆ ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।